ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਸਰਕਾਰੇ ਨੀ ਤੇਰੇ ਕੰਮ ਨਿਕੰਮੇ। ਜੇ ਸਰਕਾਰਾਂ ਚੰਗੀਆਂ ਹੋਣ, ਲੋਕਾਂ ਨੂੰ ਨਾ ਤੰਗੀਆਂ ਹੋਣ। ਜੇ ਸਰਕਾਰਾਂ ਚੰਗੀਆਂ ਹੋਣ, ਹੱਕ ਲਵਾਂਗੇ ਜਿੱਤ ਦੇ ਨਾਲ। ਅੱਜ ਸਾਡੀ ਯੂਨੀਅਨ ਦੀ ਜੋ ਮੀਟਿੰਗ ਆ, ਅਸੀਂ ਕੱਲ ਤੋਂ ਪ੍ਰੋਟੈਸਟ ਦਾ ਜਿਹੜਾ ਆ ਕਿਹਾ ਹੋਇਆ ਸੀ ਕਿ ਅਸੀਂ ਪ੍ਰੋਟੈਸਟ ਕਰਨਾ ਆ। ਇਸ ਬਾਰੇ ਅਸੀਂ ਸੀਆਈਡੀ ਨੂੰ ਵੀ ਕੱਲ ਤੋਂ ਹੀ ਇਨਫੋਰਮ ਕਰ ਦਿੱਤਾ ਸੀ ਔਰ ਮੀਡੀਆ ਨੂੰ ਵੀ ਇਨਫੋਰਮ ਕੀਤਾ ਹੋਇਆ ਸੀ, ਪਰ ਸਾਨੂੰ ਸਵੇਰ ਤੋਂ ਹੀ ਇਹ ਕਿਹਾ ਗਿਆ ਕਿ ਤੁਹਾਡੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਕਰਵਾਈ ਜਾਊਗੀ, ਇਸ ਕਰਕੇ ਤੁਸੀਂ ਪ੍ਰੋਟੈਸਟ ਨਾ ਕਰੋ। ਅਸੀਂ ਆਪਣਾ ਪ੍ਰੋਟੈਸਟ ਨਹੀਂ ਕੀਤਾ। ਸਾਨੂੰ ਸੀਐਮ ਸਾਹਿਬ ਹਾਊਸ ਲੈ ਕੇ ਗਏ, ਜੋ ਜਲੰਧਰ ਉਹਨਾਂ ਨੇ ਕਿਰਾਏ ਤੇ ਘਰ ਲਿਆ ਹੋਇਆ ਸੀ, ਉੱਥੇ ਗਏ। ਉੱਥੇ ਸਾਡੀ ਮੀਟਿੰਗ OSD ਜਿਹੜੇ ਓਂਕਾਰ ਸਿੰਘ ਜੀ ਨਾਲ ਹੋਈ ਆ। ਉਹਨਾਂ ਨੇ ਸਾਨੂੰ ਪੈਨਲ ਮੀਟਿੰਗ ਕਰਾਉਣ ਦਾ ਜਿਹੜਾ ਭਰੋਸਾ ਦਿੱਤਾ ਆ 25 ਤੋਂ 30 ਜੁਲਾਈ ਦੇ ਵਿੱਚ। ਅਜਿਹੇ ਭਰੋਸੇ ਸਾਨੂੰ ਪਹਿਲਾਂ ਵੀ ਮਿਲਦੇ ਰਹੇ ਆ।
ਮੈਡਮ, ਤੁਸੀਂ ਨਵੇਂ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹੋ, ਇਹ ਹੱਥਾਂ ਦੇ ਵਿੱਚ ਝਾੜੂ ਫੜੇ ਨੇ, ਇਹਦਾ ਕੀ ਮਕਸਦ ਹੈ?
ਇਹਦਾ ਇਹ ਮਕਸਦ ਆ ਕਿ ਇਹ ਜੋ ਅੱਜ ਮੌਜੂਦਾ ਸਰਕਾਰ ਆ, ਇਹ ਵੀ ਇਹ ਝਾੜੂ ਲੈ ਕੇ ਹੀ ਇਹਨਾਂ ਨੇ ਵੋਟਾਂ ਲਈਆਂ ਸੀ। ਇਹ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਲਹਿਰ ਚਲਾਈ ਸੀ ਕਿ ਅਸੀਂ ਜੋ ਵੀ ਭ੍ਰਿਸ਼ਟਾਚਾਰੀ ਆ, ਬੇਈਮਾਨੀ ਆ, ਬੇਰੁਜ਼ਗਾਰੀ ਆ, ਉਹ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ, ਉਹਦੀ ਸਫਾਈ ਕਰਾਂਗੇ। ਪਰ ਇਹਨਾਂ ਨੇ 2.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ, ਸਾਨੂੰ ਨਿਯੁਕਤੀ ਪੱਤਰ ਨਹੀਂ ਮਿਲੇ। ਜੇਕਰ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਅਜਿਹੇ ਲਾਰੇ ਹੀ ਮਿਲੇ ਤਾਂ ਅਸੀਂ ਵੀ ਇਹਨਾਂ ਦਾ ਪੰਜਾਬ ਦੇ ਵਿੱਚੋਂ ਸਫਾਇਆ ਕਰਾਂਗੇ।
ਮੈਡਮ, ਅੱਜ ਦੀ ਮੀਟਿੰਗ ਤੋਂ ਬਾਅਦ ਤੁਸੀਂ ਅਗਲਾ ਉਪਰਾਲਾ ਕੀ ਕਰਨਾ?
ਅਸੀਂ ਜਿੱਥੇ ਵੀ ਇਲੈਕਸ਼ਨ ਹੋਣਗੇ ਉੱਥੇ ਹੀ ਪ੍ਰੋਟੈਸਟ ਕਰਾਂਗੇ, ਜਨਤਾ ਨੂੰ ਜਗਾਵਾਂਗੇ ਕਿ ਜਿੱਦਾਂ ਅਸੀਂ ਇਹਨਾਂ ਦੇ ਵਾਅਦਿਆਂ 'ਚ ਆ ਕੇ ਵੋਟਾਂ ਪਾਈਆਂ ਤੇ ਤੁਸੀਂ ਵੀ ਗੁੰਮਰਾਹ ਨਾ ਹੋਵੋ, ਇਹ ਝੂਠੇ ਲਾਰੇ ਲਾਉਂਦੇ। ਜੇਕਰ ਸਾਨੂੰ ਨਿਯੁਕਤੀ ਪੱਤਰ ਨਾ
ਮੈਡਮ, ਤੁਹਾਡੇ ਨਾਲ ਜੋ ਸਾਥੀ ਨੇ ਤੁਹਾਡੇ, ਉਹ ਕਿੱਥੋਂ ਕਿੱਥੋਂ ਆਏ ਨੇ ਤੇ ਕਿਸ ਤਰ੍ਹਾਂ ਕੀ ਮੰਗਾਂ ਨੇ ਸਾਰਿਆਂ ਦੀਆਂ?
ਸਾਡੇ ਸਾਰੇ ਸਾਥੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਆ, ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਆਏ ਆ, ਬੱਚੇ ਵੀ ਨਾਲ ਆਏ।
ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਮੈਡਮਾਂ ਦੇ ਨਾਲ, ਬੇਰੁਜ਼ਗਾਰ ਅਧਿਆਪਕਾਂ ਦੇ ਨਾਲ ਰੋਡ ਪ੍ਰੋਟੈਸਟ ਕਰ ਰਹੇ ਨੇ ਤੇ ਆਪਣੇ ਹੱਕੀ ਮੰਗਾਂ ਦੇ ਲਈ ਇਹਨਾਂ ਨੇ ਆਪਣੇ ਹੱਥ ਵਿੱਚ ਝਾੜੂ ਫੜੇ ਨੇ। ਤੇ ਹੁਣ ਗੱਲ ਕਰਦੇ ਹਾਂ ਇਹਨਾਂ ਦੇ ਇੱਕ ਅਧਿਆਪਕ ਸਾਥੀ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਹਾਂ।
ਇਹ ਸਾਨੂੰ ਸਰਕਾਰ 2011 ਤੋਂ ਰਿਵਾਈਜ਼ ਟੈਟ ਪਾਸ ਲਾਰੇ ਲਗਾਤਾਰ ਲੱਗਦੇ ਰਹੇ। 2017 ਤੋਂ ਬਾਅਦ 18 ਚ ਅਪਲਾਈ ਵੀ ਕਰਵਾਇਆ ਗਿਆ। ਅਪਲਾਈ ਕਰਾਉਣ ਤੋਂ ਬਾਅਦ ਵੀ ਸਰਕਾਰ ਬਦਲੀ, ਜਦ ਕਿ ਮਾਨਯੋਗ ਸੀਐਮ ਸਾਹਿਬ, ਮਾਨਯੋਗ ਸਿੱਖਿਆ ਮੰਤਰੀ ਸਾਹਿਬ, ਉਹਨਾਂ ਨੇ ਸਾਨੂੰ ਆ ਕੇ ਭਰੋਸਾ ਦਿੱਤਾ ਵੋਟਾਂ ਤੋਂ ਪਹਿਲਾਂ ਵੀ ਆਉਂਦਿਆਂ ਸਾਰ ਤੁਹਾਡਾ ਪਹਿਲੇ ਆਧਾਰ ਤੇ ਨਿਯੁਕਤੀ ਪੱਤਰ ਦਿੱਤੇ ਜਾਣਗੇ, ਕਿਉਂਕਿ ਸਾਡੀ ਅਪਲਾਈ ਆਲਰੇਡੀ ਹੋ ਚੁੱਕਾ, ਸਿਰਫ ਸਾਨੂੰ ਨਿਯੁਕਤੀ ਪੱਤਰਾਂ ਦੀ ਮੰਗ ਆ, ਜਿਸ ਕਰਕੇ ਸਾਡੇ ਬਹੁਤ ਸਾਰੇ ਅਧਿਆਪਕ ਓਵਰਏਜ ਹੋ ਚੁੱਕੇ ਆ, 45 ਸਾਲ, 48 ਸਾਲ, 50 ਸਾਲ ਤੱਕ ਪਹੁੰਚ ਚੁੱਕੇ ਆ। ਤੇ ਸਾਡੀ ਸਰਕਾਰ ਅੱਗੇ ਇਹੀ ਅਪੀਲ ਆ, ਜਿਵੇਂ ਅੱਗੇ ਲਾਰੇ ਲੈ ਰਹੇ ਆ, ਅਸੀਂ ਅੱਜ ਵੀ ਇੱਕ ਲਾਰਾ ਲੈ ਕੇ ਆਏ ਆ। ਜੇਕਰ ਸਾਡਾ ਇਹ ਲਾਰਾ ਪੂਰਾ ਨਹੀਂ ਹੁੰਦਾ ਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਤੇਜ਼ ਕੀਤਾ ਜਾਊ। ਧੰਨਵਾਦ।